ਕੀ ਹਾਲ ਹੈ ਮਿੱਤਰੋ, ਤੁਹਾਡਾ ਸਵਾਗਤ ਹੈ Dhaliwal Farm YouTube channel ਤੇ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਅੱਜ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਝੋਟੀ, ਦੂਜੇ ਸੂਏ ਝੋਟੀ, ਨੀਲੀ ਰਾਵੀ ਝੋਟੀ। ਤੇ ਬਾਕੀ ਬਾਈ ਜੀ ਨਾਲ ਆਪਾਂ ਕਰਦੇ ਹਾਂ ਫੁੱਲ ਜਾਣਕਾਰੀ ਲੈਣੀ ਆ ਉਹਦੀ ਡਿਟੇਲ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਾਈ।
ਹੋ ਠੀਕ ਹੋ ਜੀ? ਤੇ ਲਓ ਜੀ, ਫਿਰ ਦੇ ਦਿਓ ਜਾਣਕਾਰੀ ਆਪਾਂ ਨੂੰ ਝੋਟੀ ਬਾਰੇ।
ਹਾਂ ਠੀਕ ਹੈ ਜੀ। ਇਹ ਦੂਜਾ ਸੂਆ ਬਾਈ।
ਜੀ। ਆ ਜਾ, ਪਹਿਲਾਂ ਤਾਂ ਹਿੰਮਤ ਦਿਖਾ ਦੇ, ਝੋਟੀ ਤੇ ਝਾਤ ਮਰਵਾ ਦੇ, ਦਿਖਾ ਦੇ ਮਾੜਾ ਜਿਹਾ।
ਆ ਦੇਖੋ ਜੀ।
ਤੇ ਦੂਜਾ ਸੂਆ ਆ ਗਿਆ ਜੀ ਇਹ।
ਹਾਂ ਜੀ, ਦੂਜਾ ਸੂਆ।
ਠੀਕ ਹੈ ਜੀ, ਤੇ ਵਿਖਾ ਦਿਓ। ਬਹੁਤ ਹੀ ਵਧੀਆ ਸਿੰਗ ਸੁੰਗ ਪੂਰੇ ਵਧੀਆ ਨੇ ਝੋਟੀ ਦੇ, ਵਧੀਆ ਪੂਰੀ ਘੈਂਟ ਕੁਆਲਿਟੀ ਦੀ ਹੈ। ਤੇ ਬਾਈ ਜੀ ਇਹਦਾ ਰਿਜ਼ਲਟ ਕਿੰਨਾ ਜੀ, ਆਪਾਂ ਦੱਸ ਸਕਦੇ ਇਹਦਾ?
ਦੁੱਧ ਹੈਗਾ ਜੀ ਪੰਦਰਾਂ ਪਲੱਸ।
ਠੀਕ ਹੈ ਬਾਈ ਜੀ, ਤੇ ਪੰਦਰਾਂ ਪਲੱਸ ਇਹਦਾ ਦੁੱਧ ਹੈ ਜੀ, ਤੁਸੀਂ ਵੇਖ ਸਕਦੇ ਹੋ ਪੰਦਰਾਂ ਪਲੱਸ ਇਹਦਾ ਰਿਜ਼ਲਟ ਪੂਰਾ ਵਧੀਆ।
ਹਾਂ ਜੀ।
ਤੇ ਇਹਦੀ ਆਪਾਂ ਕੀ ਮੰਗ ਰੱਖੀ ਹੈ ਜੀ? ਨਾਲ ਇਹਦੇ ਕੱਟਾ ਕੱਟੀ ਹੈ ਜੀ ਇਹ?
ਕੱਟਾ ਜੀ ਇਹ।
ਲੈ ਵੀ ਨਾਲ ਕੱਟਾ ਦੇਖ ਸਕਦੇ ਹੋ, ਕੱਟਾ ਵੀ ਬਹੁਤ ਵਧੀਆ ਨਸਲ ਦਾ ਕੱਟਾ ਦੇਖ ਸਕਦੇ ਹੋ। ਆ ਜਾ ਬਾਈ ਦਿਖਾ ਦੇ, ਘੈਂਟ ਬੋਲਾ ਪੂਰਾ ਵਧੀਆ। ਤੇ ਇਹਦਾ ਫਿਰ ਆਪਾਂ ਕੀ ਰੇਟ ਰੱਖਿਆ ਜੀ ਇਹਦਾ?
ਰੇਟ ਰੱਖੇ ਇਹਦਾ ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਨੱਬੇ ਹਜ਼ਾਰ, ਦੂਜੇ ਸੂਏ ਝੋਟੀ ਹੈ, ਪੰਦਰਾਂ ਲੀਟਰ ਦਾ ਜਿਹੜਾ ਇਹਦਾ ਰਿਜ਼ਲਟ ਹੈ। ਤੇ ਇੱਕ ਬਾਈ ਜੀ ਤੁਸੀਂ ਆ ਕੱਟੇ ਬਾਰੇ ਕਹਿੰਦੇ ਸੀ।
ਕੱਟਾ ਜੀ ਪਿਓਰ ਟੀਕੇ ਦਾ ਕੱਟਾ ਜੀ ਪੂਰਾ।
ਠੀਕ ਹੈ ਬਾਈ ਜੀ, ਬਿਲਕੁਲ ਜੀ ਬਿਲਕੁਲ, ਦੇਖ ਸਕਦੇ ਹੋ।
ਹਾਂ ਜੀ, ਵਧੀਆ ਟੀਕਾ ਭਰਾਇਆ ਹੋਇਆ। ਬਾਕੀ ਦੇਖ ਲਓ ਜੀ।
ਲੈ, ਲੈ ਹਿੰਮਤ ਦਿਖਾ ਦੇ ਤੇ ਘੈਂਟ ਹੈ ਬਾਈ, ਹਨਾ?
ਹਾਂ ਜੀ, ਹਾਂ ਜੀ,
ਇਹਦਾ ਤੂੰ ਐ ਮੰਨ ਲਾ ਵੀ ਖੁਰਾਕ ਖਰੂਕ ਤੇ ਨਿਰਭਰ ਹੈ ਨਾ ਬਾਈ।
ਹਾਂ ਜੀ, ਹਾਂ ਜੀ, ਤਾਂ ਹਾਂ ਜੀ, ਹਾਂ।
ਬਿਲਕੁਲ ਜੀ। ਤੇ ਬਾਕੀ
ਬਾਕੀ ਝੋਟੀ ਦੇਖੋ, ਝੋਟੀ ਬਹੁਤ ਪੂਰੀ ਕੁਆਲਿਟੀ ਦੀ ਹੈ, ਫੁੱਲ ਫੁੱਲ ਪੈਂਟ ਆ ਕੋ- ਝੋਟੀ ਦੀ।
ਠੀਕ ਹੈ ਬਾਈ ਜੀ, ਤੇ ਸਿੰਘ ਸੁੰਗ ਵੀ ਪੂਰੇ ਵਧੀਆ ਨੇ ਹਨਾ ਬਾਈ?
ਹਾਂ, ਨੀਲੀ ਰਾਵੀ ਚ ਕੋਈ ਵੀ ਪੈਂਟ ਨਹੀਂ ਘੱਟ ਹੈਗਾ ਨੀਲੀ ਰਾਵੀ ਦਾ।
ਠੀਕ ਹੈ ਜੀ।
ਹਾਂ, ਸਾਰੇ ਪੈਂਟ ਪੂਰੇ ਆ।
ਤੇ ਬਾਕੀ ਕੋਈ ਵੀ ਮਤਲਬ ਬੱਚਾ ਬੁੜੀ ਕੋਈ ਵੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਕੋਈ ਮਰਜ਼ੀ ਬੈਠੀ ਜਾਵੇ ਥੱਲੇ, ਪੂਰਾ ਵੀ ਨਹੀਂ ਕਰਦੀ। ਹਾਂ ਹਾਂ, ਐਚ ਐਫ ਗਾਈਆਂ ਵਰਗੀ ਆ।
ਸਭ ਤੋਂ ਮੇਨ ਗੱਲ ਹੁੰਦੀ ਹੈ ਵੀ ਠੰਡੀ ਹੈ, ਪੂਰੀ ਠੰਡੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ ਬਾਈ?
ਹਾਂ ਜੀ, ਹਾਂ, ਕੋਈ ਦਿੱਕਤ ਨਹੀਂ ਜੀ।
ਹਾਂਜੀ ਹਾਂ।
ਹਾਂ
ਤੇ ਲਓ ਜੀ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਬਣਾਇਓ। ਤੇ ਬਾਕੀ ਸਿਰੇ ਬਾਈ ਜੀ, ਇੱਕ ਤਾਂ ਤੁਸੀਂ ਆਪ ਦਾ ਐਡਰੈਸ ਦੇ ਦਿਓ ਤੇ ਇਸ ਟਾਈਮ ਆਪਾਂ ਕਿੱਥੇ ਖੜੇ, ਇੱਕ ਤੁਹਾਡਾ ਮੋਬਾਈਲ ਨੰਬਰ ਜ਼ਰੂਰ ਬੋਲਿਓ
ਠੀਕ ਹੈ। ਮੋਬਾਈਲ ਨੰਬਰ ਹੈ ਅਠਾਨਵੇਂ ਇੱਕ ਸੌ ਸਤਵੰਜਾ ਪੈਂਤੀ ਚਾਰ ਸੌ ਪੈਂਤੀ।
ਜੀ। ਪੈਂਤੀ ਚਾਰ ਸੌ ਪੈਂਤੀ। ਜਿਹੜੇ ਵੀ ਭਰਾ ਨੇ ਕੋਈ ਗੱਲਬਾਤ ਕਰਨੀ ਹੈ ਜਾਂ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਮੱਝਾਂ ਬਾਰੇ ਕੋਈ ਜਾਣਕਾਰੀ ਲੈਣੀ ਹੈ, ਬਾਈ ਜੀ ਹੋਰਾਂ ਕੋਲੇ ਅਕਸਰ ਦੋ ਚਾਰ ਮੱਝਾਂ ਆ, ਆਉਂਦੀਆਂ ਜਾਂਦੀਆਂ ਰਹਿੰਦੀਆਂ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਘੱਟ ਵੱਧ ਰੇਟ ਤੇ ਕੋਈ ਮੱਝ ਲੈਣੀ ਹੈ ਜਾਂ ਹੋਰ ਕੋਈ ਜਾਣਕਾਰੀ ਸਾਂਝੀ ਕਰਨੀ ਤਾਂ ਵੀਰੇ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਜ਼ਰੂਰ ਬਣਾ ਲਿਓ। ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ Dhaliwal FARM ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।